ਹਾਂਜੀ ਮੇਰੇ ਵੀਰ ਇੰਡੀਆ ਵਾਲਿਓ, ਅੱਜ ਆਪਾਂ ਤੁਹਾਨੂੰ ਵਿਖਾਉਣਾ ਵਾ ਅਮਰੀਕਾ ਦਾ ਉਹ ਸਟੋਰ ਜਿੱਥੇ ਸਾਰਾ ਸ਼ਿਕਾਰੀਆਂ ਦਾ ਸਮਾਨ ਮਿਲਦਾ। ਆਹ ਹੈਗਾ ਸਟੋਰ ਤੇ ਤੁਸੀਂ ਇੱਥੋਂ ਹੀ ਹਿਸਾਬ ਲਾ ਸਕਦੇ ਕਿਵੇਂ ਹਿਰਨਾਂ ਦੇ ਸਿੰਗ ਬਣਾ ਬਣਾ ਕੇ ਟੰਗੇ ਹੋਏ ਉਹਨਾਂ ਨੇ। ਹੁਣ ਚੱਲਦੇ ਹਾਂ ਆਪਾਂ ਅੰਦਰ ਤੇ ਇੱਥੋਂ ਹੀ ਸਾਡੀ ਸ਼ੁਰੂਆਤ ਹੋਈ ਆ। ਆਹ ਭੇੜੀਏ ਨੇ, ਇੱਦਾਂ ਲੱਗਦਾ ਸੀ ਜਿਵੇਂ ਬਿਲਕੁਲ ਅਸਲੀ ਹੁੰਦੇ ਆ। ਇਹਨਾਂ ਦੇ ਐਂ ਵਾਲ ਤੇ ਇਹਨਾਂ ਦੀ ਸਕਿਨ ਬੜੀ ਅਸਲੀ ਲੱਗਦੀ ਸੀ। ਉਸ ਤੋਂ ਬਾਅਦ ਆਪਣਾ ਆ ਗਿਆ ਫੇਵਰਟ ਸੈਕਸ਼ਨ। ਇੱਥੇ ਮਿਲਦੇ ਨੇ ਆਪਾਂ ਨੂੰ ਪਿਸਤੌਲ, ਬੰਦੂਕਾਂ ਤੇ ਜਿਸ ਤਰ੍ਹਾਂ ਦਾ ਵੀ ਪਿਸਤੌਲ ਤੁਹਾਨੂੰ ਚਾਹੀਦਾ ਆ, ਇੱਥੇ ਸਾਰੇ ਲੱਗੇ ਨੇ ਰਿਵਾਲਵਰ। ਇਸ ਸਾਈਡ ਤੇ ਸਾਰੇ ਰਿਵਾਲਵਰ ਲੱਗੇ ਨੇ, ਸਾਰੇ ਨਾਲ ਉਹਨਾਂ ਦੇ ਰੇਟ ਮੈਂਸ਼ਨ ਨੇ, ਪੁਰਾਣੇ ਨਵੇਂ। ਉਧਰ ਲੱਗੀਆਂ ਨੇ ਸ਼ਾਰਟ ਗੰਨਾਂ, ਉਹਨਾਂ ਦੇ ਵਿੱਚ ਪੰਪੈਕਸ਼ਨ ਹੈਗੀਆਂ ਨੇ ਤੇ ਇੱਥੇ ਲੱਗੇ ਨੇ ਗਲੋਕ ਵਗੈਰਾ ਜਾਂ ਜਿਹੜਾ ਵੀ ਤੁਸੀਂ ਲੈਣਾ ਵਾ ਇਹਨਾਂ ਨੂੰ ਪੁੱਛ ਸਕਦੇ ਜੇ, ਅਵੇਲੇਬਲ ਕਰ ਦਿੰਦੇ ਨੇ। ਉੱਪਰ ਸਾਰੀਆਂ ਸਨਾਈਪਰ ਰਫਲਾਂ ਲੱਗੀਆਂ ਨੇ, ਕੁਛ ਬਾਰਾਂ ਬੋਰ ਨੇ ਤੇ ਆਹ ਇੱਥੋਂ ਮਿਲਦੇ ਆ ਗੋਲੀਆਂ ਦੇ ਅਗਲੇ ਪਾਸੇ ਵਾਲੇ ਸਿੱਕੇ।
ਇਹ ਇਹ ਵਾਲੇ ਸਿੱਕੇ ਆ, ਇਹ ਵਾਲੇ ਸਿੱਕੇ ਨੇ
ਇਹ ਸਿੱਕੇ ਤੁਸੀਂ ਘਰੇ ਲਿਜਾ ਕੇ ਭਰ ਸਕਦੇ ਜੇ ਤੇ ਇਹਦੇ ਨਾਲ ਹੀ ਤੁਹਾਨੂੰ ਬਰੂਦ ਮਿਲਦਾ ਵਾ, ਮਸ਼ੀਨਾਂ ਮਿਲਦੀਆਂ ਨੇ।
ਇਹ
ਆਹ ਪਏ ਨੇ ਖੋਖੇ, ਇਹ ਖੋਖਿਆਂ ਦੇ ਵਿੱਚ ਤੁਸੀਂ ਆਪਦਾ ਬਰੂਦ ਭਰੋ, ਸਿੱਕੇ ਅੱਗੇ ਲਾਓ ਤੇ ਰੈਡੀ ਟੂ ਗੋ।
ਆਹ ਸਿੱਕੇ ਆ। ਆਹ ਕਿੱਡੀ ਮੋਟੀ ਚੈੱਕ ਕਰ ਹਾਂ, ਇਹ ਇਹ ਇਹਦੇ ਸਿੱਕਾ ਆ ਇਹਨਾਂ ਦਾ
ਆਹ ਕਿੱਡੇ ਮੋਟੇ ਸਿੱਕ ਦੂਜੇ ਨੇ, ਖੋ ਖੋਖਲੇ ਨੇ ਤੇ ਕੀ ਕਰਦੇ ਹੋਣਗੇ। ਆਹ ਪਈਆਂ ਨੇ ਜਿਹੜੀਆਂ ਜਿਨ੍ਹਾਂ ਦੇ ਵਿੱਚ ਬਰੂਦ ਭਰ ਕੇ ਤੇ ਤੁਸੀਂ ਬਣਾ ਸਕਦੇ ਜੇ ਆਪਦੀ ਗੋਲੀ ਘਰੇ ਹੀ, ਤੇ ਇੱਥੋਂ ਮਿਲ ਜਾਂਦੀ ਹੈ, ਨਾਲ ਹੀ ਬਰੂਦ ਮਿਲ ਜੇਗਾ।
ਇਹਨਾਂ ਦੇ ਵਿੱਚ ਰੱਖ ਕੇ ਉੱਤੋਂ ਐ ਕਰਕੇ ਖਿੱਚ ਕੇ ਗੋਲੀ ਭਰੀ ਜਾਂਦੀ ਹੈ।
ਤੇ ਉਸ ਤੋਂ ਬਾਅਦ ਆਪਾਂ ਇੱਕ ਪਿਸਟਲ ਚੈੱਕ ਕੀਤਾ ਵਾ ਤੇ ਇਹ ਦੂਜਾ ਸੀਗਾ ਸੀ ਓ ਟੂ, ਇੱਕ ਜਿਵੇਂ ਏਅਰ ਗਨ ਕਹਿ ਸਕਦੇ ਹਾਂ। ਤੇ ਉਸ ਤੋਂ ਬਾਅਦ ਆਪਾਂ ਵੇਖਿਆ ਤਲਾਬ, ਇਹਦੇ ਵਿੱਚ ਮੱਛੀਆਂ।
ਐ ਬਿਲਕੁਲ ਐਂ ਲੱਗਦਾ ਵੀ ਜਿਵੇਂ ਉੱਪਰੋਂ ਵੇਖੋ, ਐਂ ਲੱਗਦਾ ਹਿਰਨ ਇੱਧਰ ਵੇਖ ਰਿਹਾ
ਬੜਾ ਵਧੀਆ ਸ਼ਿਕਾਰੀਆਂ ਵਾਸਤੇ, ਜੇ ਕੋਈ ਵੀਰ ਆਵੇ ਤੇ ਜ਼ਰੂਰ ਵੇਖੇ, ਬਹੁਤ ਵਧੀਆ ਲੱਗਾ।
ਤੜਕੀਆਂ ਵਾ ਇੱਧਰ ਪਤੰਦਰਾ ਤਾਂ।
ਧੰਨਵਾਦ।